ਲਓ ਜੀ, ਅੱਜ ਆਪਾਂ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ ਸਪੈਸ਼ਲ ਆਈਟਮ ਪਹੁੰਚ ਚੁੱਕੀ ਆਪਣੇ ਕੋਲੇ, ਖੀਨ ਖਾਬ ਦਾ ਅਨਸ਼ੋਰਟਡ ਮਾਲ ਪਹੁੰਚਿਆ ਆਪਣੇ ਕੋਲੇ। ਚੈੱਕ ਕਰੀ ਚਲੋ ਡਿਜ਼ਾਈਨ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਡਿਜ਼ਾਈਨ ਆ ਗਏ ਨੇ। ਦੇਖੋ ਭਾਈ, ਗੁਲਾਬ ਦੇ ਫਲਾਵਰਾਂ ਵਾਲਾ, ਡਾਟਸ ਵਾਲਾ, ਜਿਹੜਾ ਨੀਚੇ ਦਿਖਾਇਆ ਤੁਹਾਨੂੰ, ਸਾਰੇ ਲਾਈਨਿੰਗ ਵਾਲਾ। ਦੇਖੋ ਭਾਈ, ਖੀਨ ਖਾਬ ਪਹੁੰਚੀ ਆਪਣੇ ਕੋਲੇ, ਪੂਰੇ ਮਿੱਠੇ ਮਿੱਠੇ ਰੇਟ ਦੇ ਵਿੱਚ ਮਾਲ ਆ ਗਿਆ। ਇਹ ਸਾਰਾ ਮਾਲ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਪੰਜਾਹ ਰੁਪਏ ਮੀਟਰ, ਮਤਲਬ ਕਿ ਢਾਈ ਸੌ ਰੁਪਏ ਦਾ ਸੂਟ। ਛੇ ਸੌ, ਸਾਢੇ ਛੇ ਸੌ, ਸੱਤ ਸੌ ਰੁਪਏ ਵਿਕਿਆ ਮਾਲ, ਸਾਰਾ ਅਨਸ਼ੋਰਟਡ ਮਾਲ ਪਹੁੰਚਿਆ ਆਪਣੇ ਕੋਲੇ। ਇਹ ਸਾਰਾ ਪਹਿਲਾਂ ਮਹਿੰਗਾ ਵਿਕਿਆ ਹੋਇਆ, ਇਸ ਕਰਕੇ ਆਪਣੇ ਕੋਲੇ ਹੁਣ ਸਸਤਾ ਹੋ ਕੇ ਪਹੁੰਚ ਗਿਆ ਜੀ। ਕੱਲੇ ਕੱਲੇ ਸੂਟ ਨੇ, ਜਿਵੇਂ ਕਿ ਕਿਸੇ ਦਾ ਜਿਵੇਂ ਹੁਣ ਆਹ ਡਿਜ਼ਾਈਨ ਹੈ, ਇਹਦੇ ਚਾਰ ਚਾਰ ਪੰਜ ਪੰਜ ਕਲਰ ਸੀਗੇ, ਪਰ ਇਸ ਟਾਈਮ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਪਹੁੰਚੇ ਨੇ, ਸਾਰੇ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ, ਡਾਟਸ ਵਾਲੇ, ਲਾਈਨਿੰਗ ਵਾਲੇ, ਪੰਖੜੀਆਂ ਵਾਲੇ, ਗੁਲਾਬ ਦੀਆਂ ਪੰਖੜੀਆਂ ਵਾਲੇ, ਸਾਰੇ ਤਰ੍ਹਾਂ ਦੇ ਮਿਕਸ ਡਿਜ਼ਾਈਨ ਆ ਕੇ ਲੈਸ ਰੇਟ ਦੇ ਵਿੱਚ ਪਹੁੰਚ ਗਏ ਨੇ ਪੂਰੇ, ਕਹਿੰਦਾ ਸਿਰਫ ਤੇ ਸਿਰਫ ਢਾਈ ਸੌ ਰੁਪਏ ਦੇ ਵਿੱਚ। ਭਾਈ ਦੇਖੋ, ਇਹਦਾ ਮੈਚਿੰਗ ਕਰਕੇ ਸੂਟ ਤਿਆਰ ਬੜਾ ਬੜਾ ਹੀ ਸ਼ਾਨਦਾਰ ਬਣ ਗਿਆ। ਜਿੱਦਾਂ ਦਾ ਮਰਜ਼ੀ ਸੂਟ ਤਿਆਰ ਕਰ ਲਓ ਭਾਈ, ਖੀਨ ਖਾਬ ਦਾ ਮੇਲਾ ਲਾਤਾ ਆਪਾਂ ਨੇ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰੀ ਚਲੋ, ਕੁਆਲਿਟੀਆਂ ਸ਼ਾਨਦਾਰ ਖੁੱਲ ਰਹੀਆਂ ਨੇ। ਦੇਖੋ ਭਾਈ, ਲਓ ਜੀ, ਸਿਰਫ ਤੇ ਸਿਰਫ ਪੰਜਾਹ ਰੁਪਏ ਮੀਟਰ ਕੱਪੜਾ ਪਹੁੰਚ ਚੁੱਕਿਆ ਆਪਣੇ ਕੋਲੇ। ਵਾਧੂ ਮਾਲ, ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ, ਪੂਰੇ ਫੁੱਲ ਫਾਇਦੇ ਨਾਲ ਆਪਣੇ ਕੋਲੇ ਮਾਲ ਪਹੁੰਚ ਚੁੱਕਿਆ ਜੀ। ਇਹ ਜਿੰਨਾ ਵੀ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ ਡਿਜ਼ਾਈਨ ਧੜਾ ਧੜ ਡਿੱਗ ਰਹੇ ਨੇ। ਦੇਖੋ ਜੀ, ਇਹਦੇ ਨਾਲ ਮੈਚਿੰਗ ਹੋ ਗਿਆ। ਲਓ ਆ ਦੇਖੋ, ਗੋਲਡਨ ਨਾਲ ਕਿੰਨਾ ਸੋਹਣਾ ਕੰਟਰਾਸਟ ਹੋ ਗਿਆ। ਜਿੱਦਾਂ ਦਾ ਮਰਜ਼ੀ ਸੂਟ ਤਿਆਰ ਕਰ ਲਓ, ਪੂਰੇ ਫਾਇਦੇ ਨਾਲ ਪਹੁੰਚ ਗਿਆ। ਰਿਟੇਲ ਦੇ ਗਾਹਕਾਂ ਦਾ ਫੁੱਲ ਫਾਇਦਾ ਆਊਗਾ ਇਹਦੇ ਵਿੱਚ। ਦੇਖੋ ਭਾਈ, ਚੈੱਕ ਕਰੀ ਚਲੋ ਡਿਜ਼ਾਈਨ, ਕਿਆ ਬਾਤ ਹੈ ਜੀ। ਅਨਸ਼ੋਰਟਡ ਮਾਲ ਕਰਤਾ ਕਮਾਲ, ਕਹਿੰਦੇ ਸਿਰੇ ਹੀ ਲੱਗ ਗਿਆ। ਕਹਿੰਦੇ ਕਰਤਾ ਸਿਰਫ ਤੇ ਸਿਰਫ ਪੰਜਾਹ ਰੁਪਏ ਪਰ ਮੀਟਰ, ਢਾਈ ਸੌ ਰੁਪਏ ਦਾ ਪੰਜ ਮੀਟਰ ਸੂਟ ਆਊਗਾ। ਦੇਖੋ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਉਨੇ ਹੀ ਮਿਲਣਗੇ। ਕਾਊਂਟਰ ਨੰਬਰ ਚੈੱਕ ਕਰ ਲਓ ਭਾਈ, ਕਾਊਂਟਰ ਨੰਬਰ ਚਾਰ ਦੇ ਉੱਪਰ ਲੱਗੀ ਆ ਦੀ ਭਾਰੀ ਸੇਲ। ਦੁਬਾਰਾ ਫੇਰ ਦਿਖਾ ਦਾਂਗੇ ਰੰਗ ਡਿਜ਼ਾਈਨ। ਦੇਖੋ ਭਾਈ, ਸਾਰੇ ਵਾਧੂ ਆ ਢੇਰ ਲੱਗ ਗਿਆ, ਇੰਨੇ ਡਿਜ਼ਾਈਨ ਪਹੁੰਚ ਗਏ, ਅਨਸੌਰਟਡ ਨੇ ਸਾਰੇ, ਕੱਲੇ ਕੱਲੇ ਸਿੰਗਲ ਸਿੰਗਲ ਪੀਸਾਂ ਦਾ ਮੇਲਾ ਪੂਰੇ ਮਿੱਠੇ ਰੇਟ ਦਾ। ਸਾਹਮਣੇ ਦੇਖੋ, ਚੈੱਕ ਕਰਾ ਦਿੰਦੇ ਆ ਸਾਰਾ ਮਾਲ। ਸਟਾਕ ਦੇਖੋ, ਚੈੱਕ ਕਰ ਲਓ ਭਾਈ, ਵਾਧੂ ਆਪਣੇ ਕੋਲੇ ਪਹੁੰਚ ਚੁੱਕਿਆ। ਅਨਸ਼ੋਰਟਡ ਮਾਲ ਪਹੁੰਚਿਆ ਪੂਰੇ ਮਿੱਠੇ ਰੇਟ ਦੇ ਵਿੱਚ, ਸਿਰਫ ਤੇ ਸਿਰਫ ਢਾਈ ਸੌ ਪੰਜਾਹ ਰੁਪਏ ਮੀਟਰ। ਆ ਜਾਓ ਭਾਈ, ਲੱਗ ਗਿਆ ਮੇਲਾ ਕਾਊਂਟਰ ਨੰਬਰ ਚਾਰ ਦੇ ਉੱਪਰ। ਲਓ ਜੀ, ਇੱਕ ਆਪਣੇ ਕੋਲ ਹੋਰ ਆਈਟਮ ਪਹੁੰਚੀ ਆ, ਨਵੀਂ ਆਈਟਮ ਹੈ ਇਹ, ਲੇਟੈਸਟ। ਇਹ ਵੀ ਸਿੰਗਲ ਸਿੰਗਲ ਮਤਲਬ ਕਿ ਕਲਰ ਪਹੁੰਚਿਆ ਆਪਣੇ ਕੋਲੇ, ਡਿਜ਼ਾਈਨ ਸਾਰੇ ਸਿੰਗਲ ਸਿੰਗਲ ਆਉਣਗੇ। ਆਰਗੈਨਿਕ ਲੇਲਨ ਡਿਜੀਟਲ ਪ੍ਰਿੰਟ ਦਾ ਮਾਲ ਪਹੁੰਚਿਆ ਆਪਣੇ ਕੋਲੇ ਬਹੁਤ ਹੀ ਮਿੱਠੇ ਰੇਟ ਦੇ ਵਿੱਚ। ਮਿਕਸ ਕੱਪੜੇ ਆਉਣਗੇ, ਇਹਦੇ ਵਿੱਚ ਖਾਦੀ ਦਾ ਕੱਪੜਾ ਵੀ ਆਊਗਾ। ਸਾਰੇ ਮਿਕਸ ਲੋਟ ਪਹੁੰਚਿਆ ਆਪਣੇ ਕੋਲੇ ਪੂਰੇ ਲੈਸ ਰੇਟ ਦੇ ਵਿੱਚ। ਦੇਖੋ, ਡਿਜ਼ਾਈਨ ਚੈੱਕ ਕਰੀ ਚਲੋ, ਪੂਰੇ ਟੌਪ ਟੌਪ ਦੇ ਡਿਜ਼ਾਈਨ ਆਉਣਗੇ। ਇਹਦਾ ਰੇਟ ਆਪਾਂ ਤੁਹਾਨੂੰ ਲਾਵਾਂਗੇ ਪੂਰਾ ਮਿੱਠਾ, ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ। ਚੈੱਕ ਕਰੀ ਚਲੋ, ਡਿਜ਼ਾਈਨ ਪੂਰੇ ਟੌਪ ਟੌਪ ਦੇ ਹਾਜ਼ਰ ਹੋ ਚੁੱਕੇ ਨੇ। ਦੇਖੋ, ਬਲੈਕ ਕਲਰ ਦਾ ਸਪੈਸ਼ਲ ਪਹੁੰਚ ਗਿਆ ਭਾਈ। ਦੇਖੋ ਜੀ, ਕਿਆ ਬਾਤਾਂ ਨੇ, ਟੌਪ ਕੁਆਲਿਟੀ ਮਾਲ ਆ ਗਿਆ।
ਆਰਗੈਨਿਕ ਲੇਲਣ। ਲਓ ਜੀ, ਟੌਪ ਡਿਜੀਟਲ ਪ੍ਰਿੰਟ ਪੂਰੇ ਟੌਪ ਟੌਪ ਦੇ ਆ ਗਏ ਨੇ। ਦੇਖੋ ਜੀ, ਟਾਈ ਡਾਈ ਵਾਲਾ ਡਿਜ਼ਾਈਨ ਵੀ ਆ ਗਿਆ। ਇਹ ਖਾਦੀ ਵਾਂਗੂ ਕੱਪੜਾ, ਇਹਦਾ ਬੇਸ ਬੜਾ ਹੀ ਸ਼ਾਨਦਾਰ ਹੈ ਕੱਪੜੇ ਦਾ। ਇਹਦਾ ਰੇਟ ਪਹਿਲਾਂ ਬਹੁਤ ਹਾਈ ਸੀ, ਆਪਣੇ ਕੋਲ ਅਨਸੌਰਟਡ ਮਾਲ ਪਹੁੰਚਿਆ, ਸਿੰਗਲ ਸਿੰਗਲ ਪੀਸ ਨੇ ਇਹਦੇ ਵੀ। ਜਿਵੇਂ ਪਹਿਲਾਂ ਆਪਾਂ ਤੁਹਾਨੂੰ ਦਿਖਾਈ ਆ ਖੀਨ ਖਾਬ, ਉਦਾਂ ਇਹ ਵੀ ਆਪਣੇ ਕੋਲੇ ਨਿਊ ਕੁਆਲਿਟੀ ਪਹੁੰਚੀ ਹੈ ਆਰਗੈਨਿਕ ਲੇਲਣ, ਪੂਰੇ ਲੈਸ ਰੇਟ ਦੇ ਵਿੱਚ, ਸਿਰਫ ਤੇ ਸਿਰਫ ਦੋ ਸੌ ਦੇ ਵਿੱਚ ਭਾਈ। ਡਿਜ਼ਾਈਨ ਦੇਖੋ, ਪੂਰੇ ਖੂਬਸੂਰਤ ਡਿਜ਼ਾਈਨ ਖੁੱਲ ਚੁੱਕੇ ਨੇ, ਤੁਹਾਡੇ ਸਾਹਮਣੇ ਪੇਸ਼ ਹੋ ਗਿਆ ਮਾਲ ਡਿਜੀਟਲ ਆਰਗੈਨਿਕ ਲੇਲਨ ਦਾ। ਕਿਆ ਬਾਤ ਹੈ ਜੀ, ਦੇਖੋ ਜੀ ਮਾਲ, ਕਿਆ ਬਾਤ ਹੈ। ਆ ਲਓ, ਇੱਕ ਹੋਰ ਡਿਜ਼ਾਈਨ ਆ ਗਿਆ, ਬੜਾ ਸ਼ਾਨਦਾਰ ਗਾਜਰੀ ਕਲਰ ਦਾ ਡਿਜ਼ਾਈਨ ਖੁੱਲਿਆ, ਗ੍ਰੇ ਕਲਰ ਦਾ ਆ ਗਿਆ ਭਾਈ। ਦੇਖੋ ਭਾਈ, ਲਓ ਜੀ, ਇੱਕ ਹੋਰ ਆ ਗਿਆ ਟਾਈ ਡਾਈ ਵਾਲਾ ਡਿਜ਼ਾਈਨ ਖੂਬਸੂਰਤ, ਕਿਆ ਬਾਤ ਹੈ ਜੀ। ਦੇਖੋ, ਪੂਰੇ ਮਿੱਠੇ ਮਿੱਠੇ ਰੇਟ ਕੱਢਤੇ, ਸਿਰਫ ਤੇ ਸਿਰਫ ਦੋ ਸੌ ਦੇ ਵਿੱਚ ਮੇਲਾ ਲਾਤਾ ਕਾਊਂਟਰ ਨੰਬਰ ਪੰਜ ਤੇ। ਜਿਹੜੀ ਪਹਿਲਾਂ ਸੇਲ ਦਿਖਾਈ ਆ, ਉਹ ਕਾਊਂਟਰ ਨੰਬਰ ਚਾਰ ਤੇ ਨਾਲ ਹੀ ਇੱਕ ਹੋਰ ਸੇਲ ਹੈ ਕਾਊਂਟਰ ਨੰਬਰ ਪੰਜ ਦੇ ਉੱਪਰ। ਡਿਜੀਟਲ ਆਰਗੈਨਿਕ ਲੇਲਣ ਦਾ ਮੇਲਾ ਲੱਗ ਗਿਆ। ਦੇਖੋ ਡਿਜ਼ਾਈਨ ਵਾਧੂ, ਪੂਰੇ ਟੌਪ ਟੌਪ ਦੇ ਡਿਜ਼ਾਈਨ। ਦੇਖੋ ਡਿਜ਼ਾਈਨ ਆ ਭਾਈ, ਚੈੱਕ ਕਰੀ ਚਲੋ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਨੇ। ਦੇਖੋ ਥਾਨ ਆ ਗਏ ਵੱਡੇ ਵੱਡੇ, ਵੀਹ ਵੀਹ ਪੱਚੀ ਪੱਚੀ ਮੀਟਰ ਦੇ, ਪੰਦਰਾਂ ਮੀਟਰ ਦੇ, ਦਸ ਮੀਟਰ ਦੇ ਡਿਜ਼ਾਈਨ ਚੈੱਕ ਕਰੋ। ਡਿਜੀਟਲ ਆਰਗੈਨਿਕ ਲੇਲਣ ਦਾ ਪੂਰੇ ਟੌਪ ਕੁਆਲਿਟੀ ਮਾਲ ਪਹੁੰਚ ਗਿਆ ਆਪਣੇ ਕੋਲੇ। ਦੇਖੋ ਭਾਈ, ਸਿਰਫ ਤੇ ਸਿਰਫ ਦੋ ਸੌ ਦੇ ਵਿੱਚ। ਦੇਖੋ ਜੀ, ਲਾਗੀਆਂ ਲਾਈਨਾਂ, ਪੂਰੇ ਸਿਰੇ ਹੀ ਲੱਗੀ, ਕਹਿੰਦੇ ਗੱਲਬਾਤ ਐਂਡ ਹੋ ਗਈ ਆ। ਸਿਰਫ ਦੋ ਸੌ ਦੇ ਵਿੱਚ ਲੱਗ ਚੁੱਕਿਆ ਡਿਜੀਟਲ ਪ੍ਰਿੰਟ ਦਾ ਮੇਲਾ, ਟੌਪ ਕੁਆਲਿਟੀ। ਦੇਖੋ, ਸਾਰੇ ਸ਼ਾਨਦਾਰ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਹੋ ਚੁੱਕੇ ਨੇ ਭਾਈ। ਟੌਪ ਟੌਪ ਦੇ ਕੁਆਂਟੀਟੀ ਚ ਮਾਲ ਆ ਗਿਆ ਫੁੱਲ ਆਪਣੇ ਕੋਲੇ। ਦੇਖੋ ਜੀ, ਹੋਲਸੇਲ ਤੇ ਰਿਟੇਲ ਦੇ ਗਾਹਕਾਂ ਦਾ ਫੁੱਲ ਫਾਇਦਾ ਰਹੂਗਾ ਇਹਦੇ ਵਿੱਚ। ਪੂਰੇ ਲੈਸ ਰੇਟ ਕਰਤੇ ਨੇ। ਦੇਖੋ ਡਿਜ਼ਾਈਨ, ਲਓ ਜੀ, ਆ ਬਲੈਕ ਆ ਗਿਆ, ਲਹਿਣਾ ਵਾਲਾ ਸਪੈਸ਼ਲ ਬਲੈਕ ਪਹੁੰਚ ਚੁੱਕਿਆ। ਦੇਖੋ ਭਾਈ ਡਿਜ਼ਾਈਨ ਸਿਰਾ, ਸਾਰੇ ਸਿਰਾ ਤੋਂ ਸਿਰਾ ਡਿਜ਼ਾਈਨ, ਸੁਪਰ ਡੂਪਰ ਹਿੱਟ ਮਾਲ ਆ ਗਿਆ। ਦੇਖੋ, ਅੱਗੇ ਚੱਲਦੇ ਹਾਂ ਆਪਾਂ। ਦੇਖੋ ਜੀ, ਆ ਕੋਲੋਂ ਦਿਖਾ ਦਿੰਦੇ ਆ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਨੇ। ਆਰਗੈਨਿਕ ਡਿਜੀਟਲ ਲੇਲਣ ਪ੍ਰਿੰਟ, ਟੌਪ ਕੁਆਲਿਟੀ ਮਾਲ ਕਰਤਾ ਮਿੱਠੇ ਰੇਟਾਂ ਦੇ ਵਿੱਚ ਭਾਈ। ਦੇਖੋ ਕਿਆ ਬਾਤਾਂ ਨੇ। ਲਓ ਜੀ, ਲਓ ਜੀ, ਕਾਊਂਟਰ ਨੰਬਰ ਪੰਜ ਤੇ ਚਾਰ ਦੇ ਉੱਪਰ ਵੱਡੀ ਭਾਰੀ ਸੇਲ ਲੱਗ ਗਈ ਹੈ। ਦੇਖੋ ਜੀ, ਖੀਨ ਖਾਬ ਦੇਵਾਂਗੇ ਢਾਈ ਸੌ ਦੇ ਵਿੱਚ ਤੇ ਆਰਗੈਨਿਕ ਲੇਲਣ ਦਾ ਜਿੰਨਾ ਮਾਲ ਤੁਹਾਡੇ ਸਾਹਮਣੇ ਆ ਦਿਖਾ ਰਹੇ ਆ ਆਪਾਂ। ਦੇਖੋ ਡਿਜ਼ਾਈਨ, ਇੱਕ ਵਾਰ ਫੇਰ ਝਾਤੀ ਮਰਵਾ ਦਿੰਦੇ ਆ ਭਾਈ, ਨਿਗਾਹ ਮਰਵਾ ਦਿੰਦੇ ਆ। ਦੇਖੋ, ਇਹ ਸਾਰਾ ਮਾਲ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਦੋ ਸੌ ਦੇ ਵਿੱਚ। ਵੱਡੀ ਸੇਲ ਲੱਗ ਗਈ, ਪੂਰੇ ਫਾਇਦੇ ਨਾਲ ਪਹੁੰਚੋ ਜੀ HODLA KALAN, Dasmesh cloth ਹੋਵੇ ਲੱਗ ਚੁੱਕਿਆ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਪ੍ਰਿੰਟ ਵਾਲੇ ਸੂਟਾਂ ਦਾ ਮੇਲਾ ਦੋ ਸੌ ਦੇ ਵਿੱਚ। ਕਾਊਂਟਰ ਨੰਬਰ ਚੈੱਕ ਕਰ ਲਓ ਪੰਜ। ਦੇਖੋ ਭਾਈ, ਸੋ ਇਹ ਸਾਰਾ ਮਾਲ ਆਪਣੇ ਕੋਲੇ ਰੈਡੀ ਟੂ ਰੈਡੀ ਆ ਗਿਆ ਭਾਈ।
ਆਹ ਦਿਖਾ ਦੇ ਸਾਰਾ। ਉਹ ਦੂਰੋਂ ਦਿਖਾ ਦੇ ਸਾਰਾ।
ਦੇਖੋ, ਆਹ ਸਾਰਾ ਮਾਲ ਆ ਜਿੰਨਾ ਵੀ ਆ ਸਾਹਮਣੇ ਪਿਆ, ਸਾਰਾ ਇਹਦੇ ਨਾਲ ਦਾ ਹੀ ਆ। ਆਰਗੈਨਿਕ ਲੇਲਣ ਦਾ ਵਾਧੂ ਡਿਜ਼ਾਈਨ, ਕੁਆਂਟੀਟੀ ਫੁੱਲ, ਕਹਿੰਦੇ ਸਿਰਫ ਤੇ ਸਿਰਫ ਦੋ ਸੌ।
ਉਹ ਦਿਖਾ ਦੇ, ਉਹ ਦਿਖਾ।
ਸੋ ਅੱਜ ਦੇ ਲਈ ਇੰਨਾ ਹੀ ਭਾਈ, ਸ਼ੁਕਰੀਆ ਜੀ, ਧੰਨਵਾਦ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ ਭਾਈ।